ਸਾਡੇ ਦੇਸ਼ ਦੀਆਂ ਸਰਕਾਰਾਂ, ਕੇਂਦਰ ਸਰਕਾਰ ਔਰ ਪੰਜਾਬ ਸਰਕਾਰ, ਕਿਸਾਨਾਂ ਦਾ ਸ਼ੋਸ਼ਣ ਕਾਰਪੋਰੇਟ ਘਰਾਣਿਆਂ ਦੇ ਹੱਥੋਂ ਹੋਣ ਦੇ ਰਹੀਆਂ ਨੇ। ਸੋ that means ਕਿ ਮਾਰਕੀਟਿੰਗ ਦੇ ਵਿੱਚ ਬਹੁਤ ਵੱਡਾ ਘਪਲਾ ਵਾ। ਉਹ ਕਾਰਪੋਰੇਟ ਘਰਾਣੇ ਅੱਛੇ ਉਹਦੀ ਪੈਕੇਜਿੰਗ ਕਰਕੇ, ਵਧੀਆ ਮਟੀਰੀਅਲ ਲਾ ਕੇ, ਉਹਦੇ ਚ ਬ੍ਰਾਂਡਿੰਗ ਕਰਕੇ ਉਹੀ ਕਣਕ ਨੂੰ ਚਾਰ ਗੁਣਾ, ਛੇ ਗੁਣਾ, ਅੱਠ ਗੁਣਾ ਕੀਮਤ ਲਈ ਜਾ ਰਹੀ। ਅਗਰ ਗਵਰਨਮੈਂਟ ਆਫ ਇੰਡੀਆ ਇੰਪੋਰਟ ਕਰ ਸਕਦੀ ਹੈ ਖੇਤੀ ਦੀਆਂ ਚੀਜ਼ਾਂ, ਜਿਵੇਂ ਦਾਲਾਂ, ਉਹ ਸਾਰੀਆਂ ਇੰਪੋਰਟ ਹੋ ਰਹੀਆਂ ਨੇ ਬਾਹਰੋਂ, ਤੇ ਫਿਰ ਸਾਡੀ ਕਣਕ ਤੇ ਸਾਡਾ ਝੋਨਾ, ਸਾਡੇ ਅ, ਗੰਨੇ ਦੀ ਫਸਲ ਯਾਨੀ ਕਿ ਖੰਡ ਅਤੇ ਨਾਲ ਅ, ਜਿਹੜਾ ਆਲੂ ਆ, ਇਸ ਨੂੰ ਕਿਉਂ ਨਹੀਂ ਐਕਸਪੋਰਟ ਕਰਨ ਦੀ ਇਜਾਜ਼ਤ ਦਿੱਤੀ ਜਾ ਰਹੀ? ਮੈਂ ਅੱਸੀ ਦੇ ਦਹਾਕੇ ਦੀ ਗੱਲ ਹੈ, ਈਰਾਨ ਤੋਂ ਬਹੁਤ ਵੱਡੇ ਏਅਰ ਕੰਡੀਸ਼ਨ ਟਰੱਕਸ ਆਏ ਸੀਗੇ ਔਰ ਪੰਜਾਬ ਦਾ ਆਲੂ ਈਰਾਨ ਵਿੱਚ ਐਕਸਪੋਰਟ ਹੋਇਆ ਸੀ। That means there is a possibility. ਪਰ ਭਗਵੰਤ ਮਾਨ ਦੇ ਕੋਲ ਚੁਟਕਲੇ ਸੁਣਾਉਣ ਤੋਂ, ਪਰਚੇ ਦਰਜ ਕਰਨ ਤੋਂ, ਨਫ਼ਰਤ ਦੀ ਭਾਵਨਾ ਨਾਲ ਕੰਮ ਕਰਨ ਤੋਂ ਇਲਾਵਾ ਮੈਨੂੰ ਲੱਗਦਾ ਵੇਲ ਹੀ ਨਹੀਂਗਾ। ਸਾਰੇ ਪੰਜਾਬ ਦੀ ਜਿਹੜੀ ਐਡੀ ਟੌਪ ਹੈਵੀ ਐਡਮਿਨਿਸਟ੍ਰੇਸ਼ਨ ਆ, ਉਹਨਾਂ ਨੂੰ ਪੰਜਾਬ ਦੇ ਕਿਸਾਨਾਂ ਦੀ ਕਿ ਕਿਵੇਂ ਅਸੀਂ ਇਹਨਾਂ ਦੀ ਫਸਲਾਂ ਦਾ ਠੀਕ ਮੁੱਲ ਦੇਣਾ, ਕਿਤੇ ਯਾਦ ਨਹੀਂਗਾ। ਮੁਰਗੀ ਬੱਕਰੀ ਦਾ ਤਾਂ ਕੀ ਦੇਣਾ ਸੀਗਾ, ਜੈਨੂਇਨਲੀ ਜਿਹੜਾ ਬਣਦਾ ਮੁਆਵਜ਼ਾ ਕਿਸਾਨ ਦਾ, ਉਹ ਅੱਜ ਤੱਕ ਨਹੀਂ ਦਿੱਤਾ। ਕਾਰਪੋਰੇਟ ਜਿਹੜੇ ਆਪਾਂ ਰੋਜ਼ ਨਾਮ ਪੜ੍ਹਦੇ ਆ, ਅਡਾਨੀ ਤੇ ਅੰਬਾਨੀ ਤੇ ਵੱਡੇ ਵੱਡੇ ਆਦਮੀ, ਉਹ ਸਿਰਫ ਸਾਡੀ ਕਣਕ ਨੂੰ ਐਵੇਂ ਪੈਕਟਾਂ 'ਚ ਪਾ ਕੇ, ਉਹਨੂੰ ਥੋੜਾ ਜਿਹਾ ਬ੍ਰਾਂਡਿੰਗ ਕਰਕੇ, ਪਾਲਿਸ਼ ਕਰਕੇ ਤੇ ਚਾਰ, ਛੇ, ਅੱਠ ਗੁਣਾ ਸਾਡੀ ਫਸਲ ਦਾ ਕੀਮਤ ਲੈ ਰਹੇ ਨੇ। ਕੇਂਦਰ ਸਰਕਾਰ ਜਾਂ ਤਾਂ ਇਹ ਸਾਰੇ ਕਾਰਪੋਰੇਟ ਘਰਾਣਿਆਂ ਨੂੰ ਵੀ ਅ, ਕਿਸੇ ਤਰੀਕੇ ਨਾਲ ਅ, ਇਹਨਾਂ ਦੀਆਂ ਰੇਟ ਜਿਹੜੀ ਰਿਟੇਲ ਪ੍ਰਾਈਸਸ ਨੇ, ਇਹਨੂੰ ਕੰਟਰੋਲ ਕੀਤਾ ਜਾਵੇ। ਉਹਨਾਂ ਤੇ ਕੋਈ ਕੰਟਰੋਲ ਨਹੀਂਗਾ, ਸਾਡੇ ਤੇ ਸਿਰਫ ਕੈਪਿੰਗ ਤੇ ਸਾਡਾ ਕੰਟਰੋਲ ਆ। ਇਹ ਬਹੁਤ ਵੱਡਾ ਸ਼ੋਸ਼ਣ ਹੈ, ਇਹ ਬਹੁਤ ਵੱਡਾ ਐਕਸਪਲੋਇਟੇਸ਼ਨ ਹੈ। ਇਸੇ ਕਰਕੇ ਸਾਡੇ ਦੇਸ਼ ਦਾ ਕਿਸਾਨ ਤੇ ਪੰਜਾਬ ਦਾ ਕਿਸਾਨ ਅ, ਕਰਜ਼ਈ ਆ ਔਰ ਆਤਮ ਹੱਤਿਆ ਤੱਕ ਉਤਰਿਆ ਹੋਇਆ ਵਾ, ਲੇਕਿਨ ਸਰਕਾਰਾਂ ਨੂੰ ਕੋਈ ਇਸ ਗੱਲ ਦੀ ਚਿੰਤਾ ਨਹੀਂ ਹੈ। ਦੋਸਤੋ, ਅੱਜ ਬੜੇ ਅਹਿਮ ਮੁੱਦੇ ਤੇ ਤੁਹਾਡੇ ਨਾਲ ਮੈਂ ਵਿਚਾਰ ਸਾਂਝੇ ਕਰਨੇ ਨੇ ਕਿ ਕਿਵੇਂ ਸਾਡੇ ਦੇਸ਼ ਦੀਆਂ ਸਰਕਾਰਾਂ, ਕੇਂਦਰ ਸਰਕਾਰ ਔਰ ਪੰਜਾਬ ਸਰਕਾਰ, ਕਿਸਾਨਾਂ ਦਾ ਸ਼ੋਸ਼ਣ ਕਾਰਪੋਰੇਟ ਘਰਾਣਿਆਂ ਦੇ ਹੱਥੋਂ ਹੋਣ ਦੇ ਰਹੀਆਂ ਨੇ। ਅ, ਖਾਸ ਤੌਰ ਤੇ ਜਿਹੜੀ ਕਣਕ ਦੀ ਫਸਲ ਆ ਰਹੀ ਹੁਣ ਆਪਣੀ ਇਸ ਵਕਤ ਮੰਡੀਆਂ ਦੇ ਵਿੱਚ, ਇਹ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਹੈ ਇਹਦਾ ਰੇਟ, ਲੇਕਿਨ ਕਾਰਪੋਰੇਟ ਇਹਨੂੰ ਕਿਸ ਤਰ੍ਹਾਂ ਵੇਚ ਰਹੇ ਨੇ, ਇਹ ਪਹਿਲਾਂ ਇਸ ਤੇ ਮੈਂ ਗੱਲ ਕਰਾਂ। ਤੁਸੀਂ ਥੋੜੀ ਜਿਹੀ ਇੱਕ ਬੜੀ ਅੱਛੀ ਵੀਡੀਓ ਰਿਸਰਚ ਕਰਕੇ ਪਾਈ ਆ ਆਰਐਮਬੀ ਟੈਲੀਵਿਜ਼ਨ ਤੇ ਜਸ ਗਰੇਵਾਲ ਨੇ। ਉਹਦੇ ਪਹਿਲਾਂ ਦੋ ਮਿੰਟ, ਇੱਕ ਦੋ ਮਿੰਟ ਦੀ ਤੁਸੀਂ ਉਹਦੀ ਵਿਚਾਰ ਸੁਣੋ, ਫਿਰ ਆਪਾਂ ਉਹਦੇ ਤੇ ਅੱਗੇ ਚਰਚਾ ਕਰਦੇ ਹਾਂ।
ਹਜ਼ਾਰ ਰੁਪਏ ਪ੍ਰਤੀ ਕੁਇੰਟਲ ਤੇ ਉਹ ਵੀ ਪੰਜਾਬ ਦੇ ਵਿੱਚ। ਜੀ ਹਾਂ, ਬਸ ਫਰਕ ਸਿਰਫ ਇੰਨਾ ਹੈ ਕਿ ਉਸ ਨੂੰ Amazon ਵੇਚ ਰਿਹਾ ਹੈ, ਇਸ ਨੂੰ Flipkart ਵੇਚ ਰਿਹਾ ਤੇ ਇਹ ਉਹੀ ਕਣਕ ਹੈ ਜੋ ਕਿਸਾਨਾਂ ਤੋਂ ਪੰਜਾਬ ਦੇ ਵਿੱਚ ਸਿਰਫ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ, ਭਾਵ ਚੌਵੀ ਰੁਪਏ ਪੱਚੀ ਪੈਸੇ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਲਈ ਗਈ ਤੇ ਅੱਜ ਉਹੀ ਕਣਕ Amazon, Flipkart ਵਰਗੀਆਂ ਕੰਪਨੀਆਂ ਸੌ ਤੋਂ ਦੋ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵੇਚ ਰਹੀਆਂ ਨੇ।
ਹੁਣ ਇਹ ਨਹੀਂ ਸਮਝ ਆਉਂਦੀ ਕਿ ਕਣਕ ਨੂੰ ਉਗਾਉਣ ਵਾਲਾ ਕਿਸਾਨ, ਛੇ ਮਹੀਨੇ ਪਾਲਣ ਵਾਲਾ ਕਿਸਾਨ, ਉਸ ਦੀ ਸਾਂਭ ਸੰਭਾਲ ਕਰਨ ਵਾਲਾ ਕਿਸਾਨ ਤੇ ਉਸ ਨੂੰ ਸਹੀ ਸਲਾਮਤ ਮੰਡੀ ਤੱਕ ਪਹੁੰਚਾਉਣ ਵਾਲਾ ਵੀ ਕਿਸਾਨ, ਤੇ ਉਸ ਨੂੰ ਮੁੱਲ ਕਿੰਨਾ ਮਿਲਿਆ? ਸਿਰਫ ਚੌਵੀ ਰੁਪਏ ਪੱਚੀ ਪੈਸੇ ਪ੍ਰਤੀ ਕਿਲੋ। ਤੇ ਜਦ ਇਹੀ ਕਣਕ ਇਹਨਾਂ ਕਿਸਾਨਾਂ ਤੋਂ ਵੱਡੇ ਘਰਾਣਿਆਂ ਕੋਲ ਪਹੁੰਚੀ ਤਾਂ ਉਹਨਾਂ ਨੇ ਸਿਰਫ ਤੇ ਸਿਰਫ ਇਸ ਕਣਕ ਨੂੰ ਆਪਣੇ ਬ੍ਰਾਂਡ ਹੇਠ ਪੈਕਟਾਂ ਦੇ ਵਿੱਚ ਬੰਦ ਕੀਤਾ ਤੇ ਫਿਰ ਮਾਰਕੀਟ ਦੇ ਵਿੱਚ ਉਤਾਰਿਆ, ਤਾਂ ਫਿਰ ਪੈਕਟਾਂ ਦੇ ਵਿੱਚ ਬੰਦ ਹੋ ਕੇ ਇਹ ਚੌਵੀ ਰੁਪਏ ਪੱਚੀ ਪੈਸੇ ਪ੍ਰਤੀ ਕਿਲੋ ਵਾਲੀ ਕਣਕ ਕਿਵੇਂ ਸੌ ਤੋਂ ਦੋ ਸੌ ਰੁਪਏ ਪ੍ਰਤੀ ਕਿਲੋ ਵਾਲੀ ਬਣ ਗਈ, ਇਹ ਗੱਲ ਸਮਝ ਨਹੀਂ ਆਈ। ਹੁਣ ਜਾਂ ਤਾਂ ਇਹ ਮੰਨੀਏ ਕਿ ਇਹਨਾਂ ਵੱਡੇ ਘਰਾਣਿਆਂ ਨੇ ਕਣਕ ਤੇ ਕੋਈ ਸੋਨੇ ਦੀ ਪਰਤ ਚਾੜ੍ਹ ਦਿੱਤੀ ਜਾਂ ਫਿਰ ਕੋਈ ਚਾਂਦੀ ਦੀ ਪਰਤ ਚਾੜ੍ਹ ਦਿੱਤੀ, ਤੇ ਜਾਂ ਫਿਰ ਇਹ ਮੰਨੀਏ ਕਿ ਭਾਈ ਕਣਕ ਨੂੰ ਉਗਾਉਣ ਤੋਂ ਲੈ ਕੇ ਵੱਢਣ ਤੱਕ ਸਾਂਭ ਸੰਭਾਲ ਦਾ ਪੂਰਾ ਖਰਚਾ ਓਨਾ ਨਹੀਂ ਆਉਂਦਾ ਜਿੰਨਾ ਸਿਰਫ ਲਿਫਾਫਿਆਂ ਦੇ ਵਿੱਚ ਪੈਕ ਕਰਨ ਦਾ ਆਉਂਦਾ ਹੈ।
ਤੁਸੀਂ ਸਾਰਿਆਂ ਨੇ ਹੁਣ ਸੁਣਿਆ ਕਿ ਪੰਜਾਬ ਦਾ ਕਿਸਾਨ ਜਾਂ ਦੇਸ਼ ਦਾ ਕਿਸਾਨ ਛੇ ਮਹੀਨੇ ਮਿਹਨਤ ਕਰਦਾ, ਖੂਨ ਪਸੀਨਾ ਵਹਾਉਂਦਾ, ਕਣਕ ਪਾਲਦਾ ਔਰ ਉਹਨੂੰ ਸਰਕਾਰ ਮਿਨੀਮਮ ਸਪੋਰਟ ਪ੍ਰਾਈਸ ਦੇ ਰਹੀ ਆ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ। ਜੇ ਆਪਾਂ ਉਹਨੂੰ ਕਿਲੋ 'ਚ ਕਨਵਰਟ ਕਰਦੇ, ਚੌਵੀ ਰੁਪਏ ਪੱਚੀ ਪੈਸੇ ਪਰ ਕਿਲੋ ਸਾਡੀ ਜਿਹੜੀ ਖਰੀਦ ਕੀਤੀ ਜਾ ਰਹੀ ਕਣਕ ਦੀ ਗਵਰਨਮੈਂਟ ਵੱਲੋਂ, ਬਕਾਇਦਾ ਮਨਜ਼ੂਰ ਸ਼ੁਦਾ ਸਰਕਾਰੀ ਰੇਟ ਤੇ। ਲੇਕਿਨ ਇਹੀ ਕਣਕ ਜਦੋਂ Amazon ਜਾਂ Flipkart ਵਰਗੀਆਂ ਕਾਰਪੋਰੇਟ ਘਰਾਣੇ, ਜਿਹਨੂੰ ਆਪਾਂ ਰੋਜ਼ ਘਰਾਂ 'ਚੋਂ ਬੈਠੇ ਆਰਡਰ ਕਰਦੇ ਆ, ਉਹ ਜਦੋਂ ਵੇਚਦੀਆਂ ਨੇ ਤੇ ਉਹ ਇਹਦਾ ਰੇਟ ਚੱਕ ਕੇ ਲੈ ਜਾਂਦੀਆਂ ਰਿਟੇਲ ਮਾਰਕੀਟ ਵਿੱਚ ਲਗਭਗ ਸੌ ਰੁਪਏ ਕਿਲੋ ਤੋਂ ਲੈ ਕੇ ਪੰਦਰਾਂ ਸੌ ਰੁਪਏ ਕਿਲੋ ਤੋਂ ਲੈ ਕੇ ਬਲਕਿ ਸੌ ਰੁਪਏ, ਡੇਢ ਸੌ, ਦੋ ਸੌ ਰੁਪਏ ਕਿਲੋ ਤੱਕ। ਯਾਨੀ ਕਿ ਕਣਕ ਦਾ, ਉਸੇ ਕਣਕ ਦਾ ਰੇਟ ਜਿਹੜਾ ਵਾ ਉਹ ਦਸ ਹਜ਼ਾਰ ਰੁਪਏ ਪ੍ਰਤੀ ਕੁਇੰਟਲ। ਜੇ ਉਸ ਨੂੰ ਥੋੜਾ ਜਿਹਾ ਉਹ ਆਰਗੈਨਿਕ ਕਰਕੇ, ਬ੍ਰਾਂਡ ਕਰਕੇ ਵੇਚ ਲੈਣ, ਤਾਂ ਫਿਰ ਅਗਰ ਉਹ ਦੋ ਸੌ ਰੁਪਏ ਤੱਕ ਰੇਟ ਜਾ ਰਿਹਾ ਜਾਂ ਡੇਢ ਸੌ ਜਾਂ ਦੋ ਸੌ ਰੁਪਏ ਪ੍ਰਤੀ ਕਿਲੋ ਜਾ ਰਿਹਾ, ਤਾਂ ਉਹਦਾ ਮਤਲਬ ਹੈ ਕਿ ਕਣਕ ਦਾ ਭਾਅ ਲਗਭਗ ਪੰਦਰਾਂ ਹਜ਼ਾਰ ਰੁਪਏ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਹੈ। ਹੁਣ ਤੁਸੀਂ ਦੱਸੋ ਮੈਨੂੰ ਕਿ ਇੱਕ ਪਾਸੇ ਸਰਕਾਰਾਂ ਇਹ ਕਹਿੰਦੀਆਂ ਨੇ ਕਿ ਅਸੀਂ ਐਮਐਸਪੀ ਇਸ ਕਰਕੇ ਸਾਨੂੰ ਥੋੜਾ ਜਿਹਾ ਉਹਦਾ ਰੇਟ ਠੀਕ ਰੱਖਣਾ ਪੈਂਦਾ ਕਿਉਂਕਿ ਇਹ ਕਣਕ ਅਲਟੀਮੇਟਲੀ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਜਾਂ ਜਿਹੜੇ ਰਿਟੇਲਰਸ ਨੇ ਜਾਂ ਜਿਹੜੇ ਕੰਜ਼ਿਊਮਰਸ ਨੇ, ਦੇਸ਼ ਦਾ ਇੱਕ ਸੌ ਚਾਲੀ ਕਰੋੜ ਜਿਹੜਾ ਲੋਕੀ ਰਹਿੰਦੇ ਨੇ, ਉਹਨਾਂ ਨੂੰ ਆਟਾ ਚਾਹੀਦਾ, ਉਹਨਾਂ ਨੇ ਕਣਕ ਖਾਣੀ ਆ, ਇਸ ਕਰਕੇ ਅਸੀਂ ਬਹੁਤਾ ਰੇਟ ਇਹਦਾ ਚੱਕ ਨਹੀਂ ਸਕਦੇ। ਪਰ ਉਹ ਤਾਂ ਜਿਹੜੇ ਸ਼ਹਿਰਾਂ 'ਚ ਬੈਠੇ ਕੰਜ਼ਿਊਮਰਸ ਨੇ, ਉਹ ਤਾਂ Amazon ਤੇ Flipkart ਕੋਲੋਂ ਆਰਡਰ ਕਰਕੇ ਇਹੀ ਕਣਕ ਜਿਹੜੀ ਚੌਵੀ ਰੁਪਏ ਪੱਚੀ ਪੈਸੇ ਕਿਲੋ ਦੀ ਹੈ, ਇਸ ਨੂੰ ਲਗਭਗ ਸੌ ਰੁਪਏ ਤੋਂ ਲੈ ਕੇ ਡੇਢ ਸੌ ਰੁਪਏ ਕਿਲੋ ਤੱਕ ਖਰੀਦ ਰਹੇ ਨੇ। That means ਉਹਨਾਂ ਕੋਲ ਪਰਚੇਜ਼ ਪਾਵਰ ਹੈਗੀ ਆ। ਮੰਨ ਲਿਆ ਪਿੰਡਾਂ ਦੇ ਵਿੱਚ ਗਰੀਬ ਲੋਕ ਬੈਠੇ ਨੇ, ਉਹਨਾਂ ਨੂੰ ਤਾਂ ਸਰਕਾਰ ਸਬਸਿਡਾਈਜ਼ਡ ਰੇਟ ਦੇ ਉੱਤੇ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਪੀਡੀਐਸ ਦੇ ਰਾਹੀਂ ਲਗਭਗ ਮੁਫਤ ਜਿਹੜਾ ਹੈ ਆਟਾ ਜਾਂ ਕਣਕ ਜਿਹੜੀ ਪਹੁੰਚ ਰਹੀ ਪਿੰਡਾਂ ਦੇ ਵਿੱਚ ਆਮ ਗਰੀਬ ਜਨਤਾ ਨੂੰ। ਸੋ that means ਕਿ ਮਾਰਕੀਟਿੰਗ ਦੇ ਵਿੱਚ ਬਹੁਤ ਵੱਡਾ ਘਪਲਾ ਵਾ।
ਉਹੀ ਛੇ ਮਹੀਨੇ ਦੀ ਪਾਲੀ ਹੋਈ ਮਿਹਨਤ ਨਾਲ ਫਸਲ ਜਿਹੜੀ ਥੋੜੇ ਦਿਨ ਪਹਿਲਾਂ ਅੱਗਾਂ ਨਾਲ ਖਰਾਬ ਹੋ ਗਈ, ਬਾਰਿਸ਼ ਨਾਲ ਖਰਾਬ ਹੋ ਗਈ, ਬਿਲਕੁਲ ਉਹਨੂੰ ਸਿਫਰ ਮਿਲਿਆ ਕਿਸਾਨ ਨੂੰ। ਉਹ ਕਾਰਪੋਰੇਟ ਘਰਾਣੇ ਅੱਛੇ ਉਹਦੀ ਪੈਕੇਜਿੰਗ ਕਰਕੇ, ਵਧੀਆ ਮਟੀਰੀਅਲ ਲਾ ਕੇ, ਉਹਦੇ ਚ ਬ੍ਰਾਂਡਿੰਗ ਕਰਕੇ ਉਹੀ ਕਣਕ ਨੂੰ ਚਾਰ ਗੁਣਾ, ਛੇ ਗੁਣਾ, ਅੱਠ ਗੁਣਾ ਕੀਮਤ ਲਈ ਜਾ ਰਹੀ ਹੈ। ਇਹਦਾ ਮਤਲਬ ਇਹ ਸਾਡੇ ਸਿਸਟਮ ਦਾ ਬਹੁਤ ਵੱਡਾ ਫਲਾਅ ਹੈ। ਕੇਂਦਰ ਸਰਕਾਰ ਜਾਂ ਤਾਂ ਇਹ ਸਾਰੇ ਕਾਰਪੋਰੇਟ ਘਰਾਣਿਆਂ ਨੂੰ ਵੀ ਕਿਸੇ ਤਰੀਕੇ ਨਾਲ ਇਹਨਾਂ ਦੀਆਂ ਜਿਹੜੀ ਰਿਟੇਲ ਪ੍ਰਾਈਸਸ ਨੇ ਇਹਨੂੰ ਕੰਟਰੋਲ ਕੀਤਾ ਜਾਵੇ, ਉਹਨਾਂ ਤੇ ਕੋਈ ਕੰਟਰੋਲ ਨਹੀਂਗਾ। ਸਾਡੇ ਤੇ ਸਿਰਫ ਕੈਪਿੰਗ ਤੇ ਸਾਡਾ ਕੰਟਰੋਲ ਆ। ਇਹ ਬਹੁਤ ਵੱਡਾ ਸ਼ੋਸ਼ਣ ਹੈ, ਇਹ ਬਹੁਤ ਵੱਡਾ ਐਕਸਪਲੋਇਟੇਸ਼ਨ ਹੈ। ਇਸੇ ਕਰਕੇ ਸਾਡੇ ਦੇਸ਼ ਦਾ ਕਿਸਾਨ ਤੇ ਪੰਜਾਬ ਦਾ ਕਿਸਾਨ ਕਰਜ਼ਈ ਆ ਔਰ ਆਤਮ ਹੱਤਿਆ ਤੱਕ ਉਤਰਿਆ ਹੋਇਆ ਵਾ, ਲੇਕਿਨ ਸਰਕਾਰਾਂ ਨੂੰ ਕੋਈ ਇਸ ਗੱਲ ਦੀ ਚਿੰਤਾ ਨਹੀਂ ਹੈ। ਇਹਦੇ 'ਚ ਇੱਕ ਗੱਲ ਹੋਰ ਵੀ ਬਹੁਤ ਵੱਡੀ ਆਉਂਦੀ ਆ। ਮੈਂ ਪੰਜਾਬ ਗਵਰਨਮੈਂਟ ਦੀ ਗੱਲ ਕਰਦਾ, ਇਹ ਕਹਿੰਦੇ ਜੇ ਅਸੀਂ ਕਣਕ ਤੇ ਝੋਨੇ ਦੇ ਫਸਲੀ ਚੱਕਰ ਚੋਂ ਲੋਕਾਂ ਨੂੰ ਕੱਢਣਾ, ਤੁਸੀਂ ਕਦੀ ਐਕਸਪਲੋਰ ਕੀਤਾ ਕਿ ਮਾਰਕੀਟ ਵੀ ਆਪਾਂ ਲੱਭ ਸਕਦੇ ਹਾਂ? ਆਹੀ Amazon ਤੇ Flipkart ਹੀ ਮਾਰਕੀਟ ਹੈ ਆਪਣੀ। ਅੱਛਾ, ਕਿਸੇ ਨੇ ਅੱਗੇ ਕੋਸ਼ਿਸ਼ ਨਹੀਂ ਕੀਤੀ ਕੇਂਦਰ ਸਰਕਾਰ ਨਾਲ ਗੱਲ ਕਰਕੇ ਕਿ ਅਸੀਂ ਜਿਹੜੇ ਸਾਡੇ ਗੁਆਂਢੀ ਮੁਲਕ ਨੇ, ਜਿਵੇਂ ਕਿ ਮਿਡਲ ਈਸਟ ਹੈ, ਆ ਸਾਰਾ ਜਿਹੜਾ ਸਾਊਦੀ ਅਰੇਬੀਅਨ ਕੰਟਰੀਜ਼ ਨੇ, ਯੂ ਏ ਈ ਹੈ, ਦੁਬਈ ਵਗੈਰਾ ਹੈ, ਇੱਥੇ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਇੱਥੇ ਕੋਈ ਅਨਾਜ ਨਹੀਂ ਹੁੰਦਾ। ਉਹ ਆਪਣਾ ਸਾਰਾ ਅਨਾਜ ਕਿੱਥੋਂ ਮੰਗਵਾਉਂਦੇ ਨੇ? ਜਾਂ ਤਾਂ ਲੈਟਿਨ ਅਮਰੀਕਨ ਕੰਟਰੀਜ਼ ਤੋਂ ਮੰਗਵਾਉਂਦੇ ਨੇ, ਅਰਜਨਟੀਨਾ, ਬ੍ਰਾਜ਼ੀਲ ਤੋਂ, ਕਈ ਹਜ਼ਾਰ ਕਿਲੋਮੀਟਰ ਦੂਰ ਫਲਾਈਟਾਂ ਤੋਂ, ਤੇ ਜਾਂ ਮੰਗਵਾਉਂਦੇ ਨੇ ਅਫਰੀਕਨ ਕੰਟੀਨੈਂਟ ਤੋਂ, ਉਹ ਵੀ ਬਹੁਤ ਕਈ ਹਜ਼ਾਰ ਕਿਲੋਮੀਟਰ। ਤੇ ਸਾਡੇ ਤਾਂ ਇੱਥੋਂ ਅੰਮ੍ਰਿਤਸਰ ਤੋਂ ਡਰਾਈ ਪੋਰਟ ਆ ਜਿਹੜਾ ਇਹ ਕਹਿੰਦੇ ਸੀਗੇ ਕਿ ਲੁਧਿਆਣੇ ਤੋਂ ਚਲਾਉਣਾ ਡਰਾਈ ਪੋਰਟ, ਉਹਦਾ ਸਾਰਾ ਦੋ ਢਾਈ ਘੰਟੇ ਦਾ ਸਫ਼ਰ ਹੈ। ਇੱਕ ਤਾਂ ਮਾਰਕੀਟ ਉਹ ਬਹੁਤ ਵੱਡੀ ਹੈ। ਦੂਸਰਾ ਮੈਂ ਕਹਿਣਾ ਚਾਹੁੰਦਾ, ਅਸੀਂ ਵਜ਼ਾਹਤ ਕਿਉਂ ਕਰਦੇ ਕਿ ਪਾਕਿਸਤਾਨ ਨਾਲ ਬਾਰਡਰ ਖੁੱਲ੍ਹਣਾ ਚਾਹੀਦਾ? ਇਸੇ ਕਰਕੇ ਕਿਉਂਕਿ ਸਾਡੀ ਜਿਹੜੀ ਕਣਕ ਦੀ, ਝੋਨੇ ਦੀ, ਗੰਨੇ ਦੀ, ਆਲੂ ਦੀ ਕੀਮਤ ਹੈ ਉਹ ਬੇ ਬੇਤਹਾਸ਼ਾ ਜ਼ਿਆਦਾ ਹੈ ਇੰਟਰਨੈਸ਼ਨਲ ਮਾਰਕੀਟ 'ਚ, ਜਸਟ ਬਿਯੋਂਡ ਪਾਕਿਸਤਾਨ। ਪਾਕਿਸਤਾਨ ਤੋਂ ਅੱਗੇ ਜੇ ਅਗਰ ਦਰਵਾਜ਼ੇ ਖੁੱਲ੍ਹ ਜਾਣ ਇਸ ਵਪਾਰ ਦੇ, ਤਾਂ ਮੈਂ ਸਮਝਦਾ ਕਿ ਮਾਰਕੀਟ ਜਿਹੜੀ ਆ ਉਹ ਅਨਲਿਮਿਟਿਡ ਹੈ। ਪਾਕਿਸਤਾਨ ਤੋਂ ਬਿਯੋਂਡ ਅਫਗਾਨਿਸਤਾਨ, ਈਰਾਨ, ਮੰਗੋਲੀਆ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਸਾਰਾ ਰੂਸ ਦਾ ਇਲਾਕਾ ਠੰਡਾ ਜਿੱਥੇ ਕੁਝ ਨਹੀਂ ਹੋ ਰਿਹਾ, ਇਹ ਸਾਰੇ ਮਾਰਕੀਟ ਹੀ ਮਾਰਕੀਟ ਆ ਔਰ ਇੰਨੀ ਜ਼ਿਆਦਾ ਕਮਾਈ ਪੰਜਾਬ ਦੇ ਕਿਸਾਨ ਨੂੰ ਹੋ ਸਕਦੀ, ਲੇਕਿਨ ਸਾਡੇ ਦੇਸ਼ ਦੀ ਸਰਕਾਰ ਨਾ ਉਹ ਕਰਨ ਦਿੰਦੀ ਆ। ਤੇ ਭਗਵੰਤ ਮਾਨ ਨੂੰ ਤਾਂ ਮੇਰਾ ਖਿਆਲ ਆ ਕਿ ਇਸ ਗੱਲ ਦਾ ਇਲਮ ਘੱਟ ਲੱਗਦਾ ਵਾ ਕਿ ਉਹਨੇ ਕੋਸ਼ਿਸ਼ ਹੀ ਨਹੀਂ ਕਦੀ ਕੀਤੀ ਕਿ ਮੈਂ ਕੇਂਦਰ ਨਾਲ ਜਾ ਕੇ ਗੱਲ ਕਰਾਂ ਕਿ ਘੱਟੋ ਘੱਟ ਵਪਾਰ ਵਾਸਤੇ ਬਾਰਡਰ ਖੋਲ੍ਹ ਦਿਓ। ਚਲੋ ਹੁਣ ਤਾਂ ਹਾਲਾਤ ਬਹੁਤ ਹੀ ਜ਼ਿਆਦਾ ਵਿਗੜ ਗਏ ਨੇ ਨਾ ਕਿ ਪਹਿਲਗਾਮ ਦੀ ਕਿਲਿੰਗਸ ਦੇ ਕਰਕੇ ਬਿਲਕੁਲ ਸਾਰਾ ਮਤਲਬ ਇੱਕ ਕੀ ਕਹਿੰਦੇ ਕਿ ਵੱਡੇ ਪੈਮਾਨੇ ਤੇ ਨਫ਼ਰਤ ਦੀ ਰਾਜਨੀਤੀ ਚੱਲ ਰਹੀ। ਹੁਣ ਸਾਰਾ ਕੁਝ ਭੁੱਲ ਗਏ, ਕਣਕ ਭੁੱਲ ਗਏ, ਝੋਨਾ ਭੁੱਲ ਗਏ, ਇੰਪਲੋਇਮੈਂਟ ਭੁੱਲ ਗਏ, ਜਾਂ ਹੋਰ ਪੰਜਾਬ ਦੇਸ਼ ਦੇ ਵਿੱਚ ਜਿਹੜੇ ਮਸਲੇ ਨੇ, ਮਹਿੰਗਾਈ ਦਾ ਮਸਲਾ, ਇਨਫਲੇਸ਼ਨ ਦਾ ਮਸਲਾ, ਉਹ ਸਾਰਾ ਕੁਝ ਹੁਣ ਛੁੱਟ ਚੁੱਕਾ। ਹੁਣ ਤਾਂ ਬਸ ਇੱਕੋ ਗੱਲ ਹੈ ਕਿ ਕਿਸੇ ਤਰੀਕੇ ਨਾਲ ਆਪਣੇ ਵਿਰੋਧੀਆਂ ਨੂੰ ਤਹਿਸ ਨਹਿਸ ਕਰ ਦੋ। ਮੈਂ ਉਸ ਗੱਲ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਹਾਲਾਂਕਿ ਮੇਰਾ ਮੰਨਣਾ ਵਾ ਕਿ ਗੋਲੀ ਬਨਾਮ ਗੋਲੀ ਕੋਈ ਰੈਜ਼ੋਲੂਸ਼ਨ ਨਹੀਂਗਾ, ਰੈਜ਼ੋਲੂਸ਼ਨ ਉਹਦਾ ਪੋਲੀਟੀਕਲ ਹੈ, ਪਰ ਚਲੋ ਉਹ ਉਹਨਾਂ ਦੀ ਮਰਜ਼ੀ। ਲੇਕਿਨ ਕਹਿਣ ਤੋਂ ਭਾਵ ਕਿ ਸਾਡੇ ਜਿਹੜੇ ਇੰਪੋਰਟੈਂਟ ਇਸ਼ੂਜ਼ ਨੇ ਉਹ ਸਾਰੇ ਉਹਦੇ ਵਿੱਚ ਕੀ ਕਹਿੰਦੇ ਹੁੰਦੇ ਕਿ ਖਤਮ ਹੋ ਕੇ ਰਹਿ ਗਏ ਨੇ। ਅੱਜ ਹੀ ਮੈਂ ਪੜ੍ਹ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਕਿਸਾਨਾਂ ਦੀ ਆਲੂਆਂ ਦੀ ਬੜੀ ਬੇਕਦਰੀ ਹੋ ਗਈ ਹੈ। ਆਲੂ ਤੁਸੀਂ ਦੇਖ ਰਹੇ ਹੋ ਕਿ ਬੜੀ ਮਿਹਨਤ ਨਾਲ ਪਾਲਿਆ ਜਾਂਦਾ, ਬੜੀ ਮਹਿੰਗੀ ਫਸਲ ਹੈਗੀ ਆ। ਉਹਨਾਂ ਨੇ ਕਿਹਾ ਜੀ ਇਹਦੇ 'ਚ ਇਹ ਪ੍ਰਤੀ ਏਕੜ ਆਲੂ ਨੂੰ ਪਾਲਣ ਵਿੱਚ ਉਹਦੀਆਂ ਖਾਦਾਂ ਵਗੈਰਾ, ਲੇਬਰ ਐਟਸੈਟਰਾ, ਆਲਮੋਸਟ ਚਾਲੀ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਕਾਸਟ ਆ ਰਹੀ, ਲੇਕਿਨ ਉਨੀ ਉਹਦੀ ਕੀਮਤ ਨਹੀਂ ਹੈ ਅੱਜ ਪੰਜਾਬ ਦੇ ਵਿੱਚ। ਹੋ ਸਕਦਾ ਆਲੂ ਵਾਲਿਆਂ ਨੂੰ ਫਿਰ ਇੱਕ ਵਾਰੀ ਸੜਕਾਂ ਦੇ ਉੱਤੇ ਆਪਣੇ ਆਲੂ ਰੋਲਣ ਰੋਲਣੇ ਪੈਣ। ਤੇ ਜੇ ਆਹ ਬਾਰਡਰ ਖੁੱਲ੍ਹਾ ਹੁੰਦਾ ਜਾਂ ਪੰਜਾਬ ਸਰਕਾਰ marketing avenues Government of India ਨਾਲ ਬੈਠ ਕੇ ਵਰਕਆਊਟ ਕਰੇ ਕਿ ਸਾਡਾ ਤਾਂ ਗਲੱਟ ਹੈ ਐਗਰੀਕਲਚਰ ਦਾ, ਸਾਡੇ ਕੋਲ ਇੰਨੀ ਜ਼ਿਆਦਾ ਪ੍ਰੋਡਿਊਸ ਹੈ, ਤੁਸੀਂ ਸਾਡੇ ਕੋਲੋਂ ਇਹਨੂੰ ਬਹੁਤ ਘੱਟ ਰੇਟਸ ਉੱਤੇ ਚੱਕ ਰਹੇ ਹੋ, ਸਾਨੂੰ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਆਪਣੀਆਂ ਫਸਲਾਂ ਵੇਚਣ ਦਾ ਇਜਾਜ਼ਤ ਹੋਣੀ ਚਾਹੀਦੀ। ਅਗਰ ਗਵਰਨਮੈਂਟ ਆਫ ਇੰਡੀਆ ਇੰਪੋਰਟ ਕਰ ਸਕਦੀ ਹੈ ਖੇਤੀ ਦੀਆਂ ਚੀਜ਼ਾਂ, ਜਿਵੇਂ ਦਾਲਾਂ, ਉਹ ਸਾਰੀਆਂ ਇੰਪੋਰਟ ਹੋ ਰਹੀਆਂ ਨੇ ਬਾਹਰੋਂ, ਤੇ ਫਿਰ ਸਾਡੀ ਕਣਕ ਤੇ ਸਾਡਾ ਝੋਨਾ, ਸਾਡੇ ਗੰਨੇ ਦੀ ਫਸਲ ਯਾਨੀ ਕਿ ਖੰਡ ਅਤੇ ਨਾਲ ਜਿਹੜਾ ਆਲੂ ਆ, ਇਸ ਨੂੰ ਕਿਉਂ ਨਹੀਂ ਐਕਸਪੋਰਟ ਕਰਨ ਦੀ ਇਜਾਜ਼ਤ ਦਿੱਤੀ ਜਾ ਰਹੀ? ਮੈਂ ਛੋਟਾ ਜਿਹਾ ਸੀਗਾ, ਮੈਨੂੰ ਗੱਲ ਅੱਛੀ ਤਰ੍ਹਾਂ ਯਾਦ ਹੈ, ਮੈਂ ਪੜ੍ਹਦਾ ਸੀਗਾ, ਅੱਸੀ ਅੱਸੀ ਦੇ ਦਹਾਕੇ ਦੀ ਗੱਲ ਹੈ, ਈਰਾਨ ਤੋਂ ਬਹੁਤ ਵੱਡੇ ਏਅਰ ਕੰਡੀਸ਼ਨ ਟਰੱਕਸ ਆਏ ਸੀਗੇ ਔਰ ਪੰਜਾਬ ਦਾ ਆਲੂ ਈਰਾਨ ਵਿੱਚ ਐਕਸਪੋਰਟ ਹੋਇਆ ਸੀ। That means there is a possibility. ਪਰ ਭਗਵੰਤ ਮਾਨ ਦੇ ਕੋਲ ਚੁਟਕਲੇ ਸੁਣਾਉਣ ਤੋਂ, ਪਰਚੇ ਦਰਜ ਕਰਨ ਤੋਂ, ਨਫ਼ਰਤ ਦੀ ਭਾਵਨਾ ਨਾਲ ਕੰਮ ਕਰਨ ਤੋਂ ਇਲਾਵਾ ਮੈਨੂੰ ਲੱਗਦਾ ਵੇਲ ਹੀ ਨਹੀਂਗਾ। ਔਰ ਸਾਰਾ ਪੰਜਾਬ ਦਾ ਮੈਕੈਨਿਜ਼ਮ ਠੱਪ ਪਿਆ ਵਾ। ਸਾਰੇ ਪੰਜਾਬ ਦੀ ਜਿਹੜੀ ਐਡੀ ਟੌਪ ਹੈਵੀ ਐਡਮਿਨਿਸਟ੍ਰੇਸ਼ਨ ਆ, ਉਹਨਾਂ ਨੂੰ ਪੰਜਾਬ ਦੇ ਕਿਸਾਨਾਂ ਦੀ ਕਿ ਕਿਵੇਂ ਅਸੀਂ ਇਹਨਾਂ ਦੀ ਫਸਲਾਂ ਦਾ ਠੀਕ ਮੁੱਲ ਦੇਣਾ, ਕਿਤੇ ਯਾਦ ਨਹੀਂਗਾ। ਨਾ ਸਾਡੇ ਮੁਆਵਜ਼ਾ ਦਿੱਤਾ ਗਿਆ। ਮੇਰੇ ਆਪਣੇ ਹਲਕੇ 'ਚ ਤਲਵਾੜੇ ਪਿੰਡ ਵਿੱਚ ਬੱਲੋ ਚੱਕ 'ਚ ਅੱਗ ਲੱਗੀ, ਟਰੈਕਟਰ ਸੜ ਗਿਆ ਵਾ, ਮੰਡ ਰਾਪੁਰ ਰਾਈਆਂ 'ਚ ਅੱਗ ਲੱਗੀ ਆ। ਔਰ ਫਿਰ ਤੁਸੀਂ ਚਲੇ ਜਾਓ ਕੋਟਕਪੂਰਾ ਹਲਕੇ ਵਿੱਚ, ਜੈਤੋ ਹਲਕੇ ਵਿੱਚ, ਫਾਜ਼ਿਲਕਾ ਦੇ ਵਿੱਚ, ਬਠਿੰਡੇ ਦੇ ਵਿੱਚ ਔਰ ਪਟਿਆਲਾ ਤੇ ਆ ਜਿਹੜਾ ਤੁਹਾਡਾ ਭਵਾਨੀਗੜ੍ਹ ਦਾ ਏਰੀਆ, ਇੱਥੇ ਬੇਮੌਸਮੀ ਬਾਰਿਸ਼ ਤੇ ਗੜਿਆਂ ਨਾਲ ਕਣਕ ਤਬਾਹ ਹੋ ਗਈ, ਲੇਕਿਨ ਕਿਸੇ ਨੇ ਕੋਈ ਇੱਕ ਨਵੇਂ ਪੈਸੇ ਦਾ ਮੁਆਵਜ਼ਾ, ਮੁਰਗੀ ਬੱਕਰੀ ਦਾ ਤਾਂ ਕੀ ਦੇਣਾ ਸੀਗਾ, ਜੈਨੂਅਨਲੀ ਜਿਹੜਾ ਬਣਦਾ ਮੁਆਵਜ਼ਾ ਕਿਸਾਨ ਦਾ, ਉਹ ਅੱਜ ਤੱਕ ਨਹੀਂ ਦਿੱਤਾ। ਸੋ ਮੇਰੇ ਵੀਰੋ, ਤੁਸੀਂ ਵੀ ਜਾ ਸਕਦੇ ਹੋ ਇਸ ਆਰਐਮਬੀ ਟੈਲੀਵਿਜ਼ਨ ਦੇ ਇਸ ਲਿੰਕ ਨੂੰ ਰਿਸਰਚ ਕਰਕੇ ਪੂਰੀ ਡਿਟੇਲਡ ਰਿਪੋਰਟ, ਜਿਹਦੇ ਵਿੱਚ ਅਲਟੀਮੇਟਲੀ ਕਿਸਾਨਾਂ ਨੇ ਵੀ ਆਪਣਾ ਪੱਖ ਰੱਖਿਆ, ਕਿਸਾਨ ਲੀਡਰਸ, ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੇ ਰੱਖਿਆ। ਇਹ ਬਹੁਤ ਇੱਕ ਇੰਪੋਰਟੈਂਟ ਇਸ਼ੂ ਆ, ਸਾਡੇ ਭਵਿੱਖ ਨਾਲ, ਸਾਡੀ ਜ਼ਿੰਦਗੀ, ਸਾਡੇ ਬੱਚਿਆਂ ਨਾਲ, ਸਾਡੀਆਂ ਪੀੜ੍ਹੀਆਂ ਨਾਲ ਜੁੜਿਆ ਜਿਹੜਾ ਇਹ ਮਸਲਾ ਵਾ, ਇਹਦੇ ਤੇ ਜ਼ਰੂਰ ਗੌਰ ਕਰਨਾ। ਔਰ ਅਗਰ ਤੁਹਾਨੂੰ ਇਹ ਮੁੱਦਾ ਠੀਕ ਲੱਗਦਾ ਕਿ ਸਾਡਾ ਐਕਸਪਲੋਇਟੇਸ਼ਨ ਕਾਰਪੋਰੇਟ, ਜਿਹੜੇ ਆਪਾਂ ਰੋਜ਼ ਨਾਮ ਪੜ੍ਹਦੇ ਆ, ਅਡਾਨੀ ਤੇ ਅੰਬਾਨੀ ਤੇ ਵੱਡੇ ਵੱਡੇ ਆਦਮੀ, ਉਹ ਸਿਰਫ ਸਾਡੀ ਕਣਕ ਨੂੰ ਐਵੇਂ ਪੈਕਟਾਂ 'ਚ ਪਾ ਕੇ, ਉਹਨੂੰ ਥੋੜ੍ਹਾ ਜਿਹਾ ਬ੍ਰਾਂਡਿੰਗ ਕਰਕੇ, ਪਾਲਿਸ਼ ਕਰਕੇ ਤੇ ਚਾਰ, ਛੇ, ਅੱਠ ਗੁਣਾ ਸਾਡੀ ਫਸਲ ਦਾ ਕੀਮਤ ਲੈ ਰਹੇ ਨੇ। ਇਹ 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 ਫਰਜ਼ ਕਰੋ ਅਗਰ ਇਹੀ ਲਗਭਗ ਦਸ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਰੇਟ ਕਿਸਾਨਾਂ ਨੂੰ ਮਿਲਦਾ ਹੋਵੇ ਤਾਂ ਸਾਡੇ ਵਾਰੇ ਨਿਆਰੇ ਹੋ ਜਾਣ, ਸਾਡੇ ਕਰਜ਼ੇ ਲੱਥ ਜਾਣ, ਸਾਡੇ ਬੱਚੇ ਵੀ, ਆਮ ਕਿਸਾਨ ਦੇ ਬੱਚੇ ਚੰਗੇ ਥਾਂ ਪੜ੍ਹ ਸਕਣ ਔਰ ਆਮ ਕਿਸਾਨ ਤੇ ਖੇਤ ਮਜ਼ਦੂਰ ਦੀ ਜ਼ਿੰਦਗੀ ਅੱਛੀ ਹੋ ਸਕੇ, ਆਪਣੇ ਮਾਪਿਓ ਦਾ ਚੰਗੇ ਥਾਂ ਇਲਾਜ ਕਰਾ ਸਕੇ। ਇਹ ਇੰਪੋਰਟੈਂਟ ਇਸ਼ੂ ਆ ਜਿਹੜਾ ਕਿ ਹੁਣ ਇਸ ਵਕਤ ਪਾਕਿਸਤਾਨ ਤੇ ਇੰਡੀਆ ਦੀ ਜਿਹੜੀ ਨਫ਼ਰਤ ਦੀ ਰਾਜਨੀਤੀ ਚੱਲਦੀ, ਉਹਦਾ ਸ਼ਿਕਾਰ ਹੋ ਕੇ ਬਿਲਕੁਲ ਰੁਲ ਚੁੱਕਾ ਵਾ।